ਭਾਜੀ, ਆਹ ਸ਼੍ਰੀਲੰਕਾ ਦੇ ਝੰਡੇ ਵਿੱਚ ਸ਼ੇਰ ਨੇ ਤਲਵਾਰ ਕਾਹਤੋਂ ਫੜੀ ਆ?
ਤੈਨੂੰ ਨਹੀਂ ਪਤਾ?
ਨਾ।
ਇੱਕ ਨਾ ਰਾਜਾ ਸੀ ਬੜਾ ਅਮੀਰ। ਉਹਨੇ ਆਪਣੇ ਮੰਤਰੀ ਨੂੰ ਸੱਦਿਆ, ਕਹਿੰਦਾ ਵੀ ਮੈਂ ਵਿਆਹ ਕਰਾਉਣਾ ਤੇ ਸਾਰਿਆਂ ਤੋਂ ਜਿਹੜੀ ਸੋਹਣੀ ਕੁੜੀ ਹੈ ਨਾ, ਉਹ ਲੈ ਕੇ ਆ। ਮੰਤਰੀ ਚਲਾ ਗਿਆ। ਉਹ ਘੱਟੋ ਘੱਟ ਵੀ 6000 ਸੋਹਣੀਆਂ ਕੁੜੀਆਂ ਲੈ ਕੇ ਆ ਗਿਆ। ਆ ਕੇ ਉਹਨੇ ਰਾਜੇ ਦੇ ਸਾਹਮਣੇ ਪੇਸ਼ ਕਰਤੀਆਂ। ਹੁਣ 6000 ਕੁੜੀ ਨਾਲ ਤਾਂ ਰਾਜਾ ਵਿਆਹ ਕਰਾਉਣੋਂ ਰਿਹਾ। ਰਾਜੇ ਨੇ ਇੱਕ ਸਕੀਮ ਸੋਚੀ। ਰਾਜੇ ਨੇ ਨਾ ਉਹਨਾਂ ਨੂੰ 6000 ਕੁੜੀਆਂ ਨੂੰ ਬੀਜ ਦੇਤਾ, ਬੀਜ, ਇੱਕ ਇੱਕ ਬੀਜ ਦੇਤਾ। ਕਹਿੰਦਾ ਵੀ ਜਿਹੜੀ ਕੁੜੀ ਇਹ ਫੁੱਲ ਉਗਾ ਕੇ ਮੇਰੇ ਕੋਲ ਸੋਹਣਾ, ਸਭ ਤੋਂ ਸੋਹਣਾ ਫੁੱਲ ਉਗਾ ਕੇ ਲੈ ਕੇ ਆਏਗੀ, ਮੈਂ ਉਹਦੇ ਨਾਲ ਵਿਆਹ ਕਰਾਂਗਾ। ਉਹ ਸਾਰੀਆਂ ਲੈ ਕੇ ਬੀਜ ਚਲੀਆਂ ਗਈਆਂ। ਚਲ ਕੁਛ ਤੇ ਪਿਆ ਤੇ 5999 ਕੁੜੀਆਂ ਤੇ ਆ ਗਈਆਂ, ਇੱਕ ਕੁੜੀ ਨਾ ਆਈ। ਰਾਜਾ ਬੜਾ ਹੈਰਾਨ ਹੋਇਆ ਵੀ ਉਹ ਇੱਕ ਕੁੜੀ ਕਿਉਂ ਨਹੀਂ ਆਈ? ਉਹਨੇ ਫਿਰ ਆਪਣੇ ਮੰਤਰੀ ਨੂੰ ਬੁਲਾਇਆ, ਕਹਿੰਦਾ ਵੀ ਉਹ ਜਿਹੜੀ ਇੱਕ ਕੁੜੀ ਹੈ ਵੀ ਉਹ ਕਿਉਂ ਨਹੀਂ ਆਈ, ਉਹਨੂੰ ਬੁਲਾਇਆ ਜਾਵੇ। ਉਹਨਾਂ ਨੇ ਕੁੜੀ ਨੂੰ ਬੁਲਾਇਆ, ਕੁੜੀ ਆਈ। ਕੁੜੀ ਜਦੋਂ ਆਈ, ਉਹਨੂੰ ਕੁੜੀ ਨੂੰ ਪੁੱਛਿਆ ਵੀ ਤੂੰ ਕਿਉਂ ਨਹੀਂ ਆਈ? ਉਹ ਕਹਿੰਦੀ ਵੀ ਜਿਹੜੇ ਤੁਸੀਂ ਮੈਨੂੰ ਬੀਜ ਦਿੱਤੇ ਨੇ ਸਾਰੀਆਂ ਕੁੜੀਆਂ ਨੂੰ, ਵੀ ਉਹ ਬੀਜ ਨਹੀਂ ਸੀ, ਉਹ ਤਾਂ ਇੱਕ ਬਟਨ ਸੀ, ਤੇ ਉਹ ਬਟਨ ਦਾ ਮੈਂ ਫੁੱਲ ਕਿਵੇਂ ਉਗਾਉਂਦੀ? ਤੇ ਉਹ ਬੜਾ ਰਾਜਾ ਖੁਸ਼ ਹੋਇਆ ਇਸ ਗੱਲ ਤੋਂ ਵੀ ਬੜੀ ਕੁੜੀ ਇੰਟੈਲੀਜੈਂਟ ਹੈ। ਫਿਰ ਉਹਨੇ ਰਾਜੇ ਨੇ ਉਸ ਕੁੜੀ ਨਾਲ ਵਿਆਹ ਕਰਾਇਆ।
ਅੱਛਾ, ਤੇ ਫਿਰ ਭਾਈ ਤਲਵਾਰ ਵਾਲੀ ਗੱਲ?
ਉਹਦਾ ਯਾਰ ਮੈਨੂੰ ਵੀ ਨਹੀਂ ਪਤਾ।